ਕੀ ਨਾਂ ਜੀ?
ਮੇਰਾ ਨਾਮ ਊਸ਼ਾ ਰਾਣੀ ਹੈ।
ਅੱਜ ਜਿਹੜਾ ਧਰਨਾ ਦਿੱਤਾ ਗਿਆ, ਕੀ ਕਾਰਨ ਹੈ?
ਇਹ ਸਾਡੇ ਆਂਗਨਵਾੜੀ ਵਰਕਰ ਹੈਲਪਰ ਦੇ ਉੱਪਰ ਲਗਾਤਾਰ ਮਾਨਸਿਕ ਪ੍ਰਤਾੜਨਾ ਕੀਤੀ ਜਾ ਰਹੀ ਹੈ, ਮਾਨਸਿਕ ਪ੍ਰਤਾੜਨਾ ਕੀਤੀ ਜਾ ਰਹੀ ਹੈ।
ਪੁਲਿਸ ਦੀ ਗੁੰਡਾਗਰਦੀ ਆ ਵਰਦੀ ਦੇ ਵਿੱਚ।
ਸਾਨੂੰ ਹਰ ਰੋਜ਼ ਨੋਟਿਸ ਕੱਢੇ ਜਾ ਰਹੇ ਹੈ, ਜਦਕਿ ਸਰਕਾਰ ਵੱਲੋਂ ਸਾਨੂੰ ਕੋਈ ਮੋਬਾਈਲ ਨਹੀਂ ਦਿੱਤਾ ਗਿਆ, ਕੋਈ ਪ੍ਰੋਪਰ ਰਿਚਾਰਜ ਨਹੀਂ ਦਿੱਤਾ ਜਾ ਰਿਹਾ ਤੇ ਸਾਡੇ ਲਾਭਪਾਤਰੀਆਂ ਕੋਲੇ ਮੋਬਾਈਲ ਨਹੀਂ ਹੈ, ਉਹਨਾਂ ਦਾ ਰਾਸ਼ਨ ਕੱਟਿਆ ਜਾ ਰਿਹਾ ਕਿ ਜੇਕਰ ਤੁਸੀਂ ਕੇ ਵਾਈ ਸੀ ਨਹੀਂ ਕਰੋਗੇ, ਰਾਸ਼ਨ ਨਹੀਂ ਮਿਲੇਗਾ। ਤੇ ਗਰੀਬਾਂ ਤੇ ਵੀ ਹਮਲਾ ਹੈ, ਰਾਈਟ ਟੂ ਫੂਡ ਤੇ ਵੀ ਹਮਲਾ ਹੈ ਔਰ ਆਂਗਨਵਾੜੀ ਵਰਕਰ ਦੀ ਆਜ਼ਾਦੀ ਤੇ ਵੀ ਹਮਲਾ ਹੈ। ਔਰ ਹਰ ਬੰਦੇ ਦੀ ਫੇਸ ਆਈਡੀ ਕਰਨਾ, F R S face recognition system ਨੂੰ ਡਿਵੈਲਪ ਕਰਨਾ, ਇਹ ਹਰ ਇਨਸਾਨ ਦੀ ਸੱਤਿਆਪਨ ਦੇ ਉੱਪਰ ਹਮਲਾ ਹੈ, ਜਿਹਦੇ ਖਿਲਾਫ ਸਾਡਾ ਇਹ ਪ੍ਰੋਟੈਸਟ ਹੈ। ਔਰ ਅਪ੍ਰੈਲ ਦੋ ਹਜ਼ਾਰ ਬਾਈ 'ਚ ਐਕਟ ਉੱਨੀ ਸੌ ਬਹੱਤਰ ਦੇ ਤਹਿਤ ਸੁਪਰੀਮ ਕੋਰਟ ਦਾ ਆਰਡਰ ਸੀ ਆਂਗਨਵਾੜੀ ਵਰਕਰ ਹੈਲਪਰ ਨੂੰ ਗ੍ਰੈਚੁਇਟੀ ਦੇਣਾ, ਉਹ ਹੈ ਜਿਹੜਾ ਸਾਡੇ ਦਿੱਤਾ ਨਹੀਂ ਜਾ ਰਿਹਾ ਤੇ ਉਸ ਦੇ ਲਈ ਸਾਡੀ ਅੱਜ ਦਾ ਇਹ ਪ੍ਰੋਟੈਸਟ ਹੈ। ਸਾਨੂੰ ਪਤਾ ਹੈ ਕਿ ਹੁਣ ਚੋਣ ਜਾਬਤਾ ਲੱਗਿਆ ਹੋਇਆ, ਹੁਣ ਕੋਈ ਮਾਨ ਭੱਤੇ ਦੀ ਗੱਲ ਨਹੀਂ ਹੋ ਸਕਦੀ, ਕੋਈ ਨਵੀਂ ਪਾਲਿਸੀ ਲਾਂਚ ਨਹੀਂ ਹੋ ਸਕਦੀ, ਬਟ ਜੋ ਪਹਿਲਾਂ ਗੱਲਾਂ ਮੰਨੀ ਹੋਈਆਂ ਨੇ, ਜੋ ਇੰਪਲੀਮੈਂਟੇਸ਼ਨ ਦੇ ਆਰਡਰ ਨੇ, ਉਹਨਾਂ ਨੂੰ ਇੰਪਲੀਮੈਂਟ ਕਰਾਉਣ ਲਈ ਅਸੀਂ ਆਪਣਾ ਇਹ ਪ੍ਰੋਟੈਸਟ ਕੀਤਾ ਹੈ।
ਤੁਹਾਡੇ ਤੋਂ ਸਾਈਡ ਤੇ ਧਰਨਾ ਵੀ ਦਿੱਤਾ ਜਾ ਰਿਹਾ ਸੀ, ਪਰ ਤੁਸੀਂ ਪਬਲਿਕ ਨੂੰ ਪਰੇਸ਼ਾਨ ਵੀ ਕਰ ਰਹੇ ਹੋ, ਇਹਦਾ ਕੀ ਕਾਰਨ ਆ ਵੀ ਹੁਣ ਤੋਂ ਰੋਡ ਤੇ ਰੋਡ ਤੇ ਆਉਣਾ ਪਿਆ ਤੁਹਾਨੂੰ?
ਅਸੀਂ ਤਾਂ ਪਬਲਿਕ ਨੂੰ ਪਰੇਸ਼ਾਨ ਹੀ ਨਹੀਂ ਕਰ ਰਹੇ। ਅਸੀਂ ਤਾਂ ਜਾਣ ਲਈ ਜਾਣ ਲੱਗੇ ਸੀਗੇ ਕਿ ਸੀਐਮ ਸਾਹਿਬ ਇਹਤਿਆਤ ਹੋਟਲ 'ਚ ਬੈਠੇ ਆ, ਜੇ ਉਹ ਨਹੀਂ ਆ ਸਕਦੇ, ਉਹ ਤਾਂ ਮਾਸਟਰ ਦਾ ਮੁੰਡਾ ਹੈ, ਅਸੀਂ ਤਾਂ ਮਜ਼ਦੂਰਾਂ ਦੀ ਕੁੜੀਆਂ, ਅਸੀਂ ਉਹਦੇ ਕੋਲ ਚੱਲ ਜਾਂਦੇ ਹਾਂ।
ਕਿੰਨੇ ਦਿਨ ਤੋਂ ਤੁਹਾਡਾ ਪ੍ਰੋਟੈਸਟ ਚੱਲਦਾ?
ਤਿੰਨ ਦਿਨ ਹੋ ਗਏ ਸਾਨੂੰ ਚੱਲਦਿਆਂ ਨੂੰ ਤੇ ਅੱਜ ਚੱਲੇਗਾ ਅੱਗੇ ਵੀ ਰੈਗੂਲਰ।
ਅੱਗੇ ਵੀ ਜਾਰੀ ਰਹੂਗਾ?
ਹਾਂਜੀ।
ਉਹ ਗੱਲ ਇਹ ਆ ਵੀ ਇੱਥੇ ਡੈਮੋਕ੍ਰੈਟਿਕ ਰਾਈਟ ਆ ਆਪਣੀ ਗੱਲ ਕਹਿਣ ਦਾ। ਕੁੜੀਆਂ ਆਈਆਂ ਸਾਰੇ ਪੰਜਾਬ ਤੋਂ ਚੱਲ ਕੇ ਇਹ ਗੱਲ ਕਹਿਣ ਲਈ ਜਿਹੜੀ ਸਰਕਾਰ ਆ ਉਹ ਮੋਬਾਈਲ ਦੇ ਦੇ, ਜਿਹੜਾ ਕੰਮ ਕਰਵਾਉਣਾ ਆਨਲਾਈਨ ਉਹ ਮੋਬਾਈਲ ਤੇ ਹੋਣਾ, ਮੋਬਾਈਲ ਦਿੱਤੇ ਨਹੀਂ ਜਾ ਰਿਹਾ, ਆਨਲਾਈਨ ਦਾ ਪ੍ਰੈਸ਼ਰ ਪਾਇਆ ਜਾ ਰਿਹਾ। ਓ ਟੀ ਪੀ ਲੋਕਾਂ ਕੋਲੇ ਮੋਬਾਈਲ ਹੈ ਨਹੀਂ, ਰਾਸ਼ਨ ਜਿਹਨੇ ਲੈ ਕੇ ਜਾਣਾ ਉੱਥੇ ਕੌਣ ਦਾ ਰਾਸ਼ਨ ਲੈਣ ਲਈ, ਰਾਸ਼ਨ ਲੈਣ ਲਈ ਭੱਠਾ ਮਜ਼ਦੂਰ, ਆਂਗਣਵਾੜੀ, ਸੌਰੀ ਆਪਣੇ ਮਿਡ ਡੇ ਮੀਲ ਦੇ ਕੰਮ ਹੈ, ਜਾਂ ਜਿਹੜੇ ਮਨਰੇਗਾ ਮਜ਼ਦੂਰ ਨੇ ਉਹ ਕੰਮ ਕ- ਖੇਤਾਂ ਵਿੱਚ ਕੰਮ ਕਰਨ ਵਾਲੇ ਮਜ਼ਦੂਰ, ਉਹ ਰਾਸ਼ਨ ਲੈਣ ਲਈ ਆਉਂਦੀਆਂ ਬੀਬੀਆਂ, ਉਹਨਾਂ ਕੋਲ ਮੋਬਾਈਲ ਹੈ ਨਹੀਂ, ਉਹ ਅਨਪੜ੍ਹ ਨੇ, ਉਹਨਾਂ ਨੂੰ ਉਹ ਉਹ ਪਹਿਲਾਂ ਓ ਟੀ ਪੀ ਦਾ ਹੀ ਨਹੀਂ ਪਤਾ ਲੱਗਦਾ। ਇਸ ਕਰਕੇ ਸਰਕਾਰ ਨੇ ਜੇ ਆਨਲਾਈਨ ਕੰਮ ਲੈਣਾ, ਉਹ ਪਹਿਲਾਂ ਇਹ ਜਿਹੜੇ ਮੈਯਰਸ ਨੇ ਉਹਨਾਂ ਨੂੰ ਲਾਗੂ ਕਰੇ। ਨੰਬਰ ਦੋ, ਜਿੱਥੇ ਤੱਕ ਸਵਾਲ ਆ, ਹੁਣ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਜਾ ਰਹੇ ਹਾਂ, ਉੱਥੇ ਨੂੰ ਆ ਆਟੋ ਵਾਲੇ ਦਾ ਸਪੀਕਰ ਵਾਲੇ ਦਾ ਸਪੀਕਰ ਬੰਦ ਕਰ ਦੇਣਾ, ਆਟੋ ਵਾਲੇ ਦੀ ਚਾਬੀ ਖੋਹ ਲੈਣੀ, ਉਹਨੂੰ ਚੱਕ ਕੇ ਹੀ ਲੈ ਜਾਣਾ ਕਿਤੇ, ਸਾਨੂੰ ਨਹੀਂ ਪਤਾ ਆਟੋ ਵਾਲੇ ਨੂੰ ਕਿੱਥੇ ਲੈ ਕੇ ਚੱਕ ਕੇ।
ਲੱਗੇ ਤਾਂ ਬਾਈਟ ਲੈ ਲੈ, ਇੱਕ ਮਿੰਟ ਬਾਈਟ ਚੱਲੀ ਜਾਣ ਦੇ।
ਇਸ ਕਰਕੇ ਇਹ ਵਰਦੀਧਾਰੀ ਗੁੰਡਾਗਰਦੀ ਆ। ਅਸੀਂ ਬੇਨਤੀ ਕਰਨਾ ਚਾਹੁੰਦੇ ਆ ਕਿ ਇਸ ਵਰਦੀਧਾਰੀ ਗੁੰਡਾਗਰਦੀ ਨੂੰ ਰੋਕਿਆ ਜਾਵੇ ਤੇ ਜਿਹੜੇ ਪੁਲਿਸ ਅਧਿਕਾਰੀ ਨੇ ਉਹਨਾਂ ਦੀ ਚਾਬੀ ਖੋਹੀ ਆ ਆਟੋ ਦੀ, ਉਹਨੂੰ ਚੱਕ ਕੇ ਲੈ ਕੇ ਗਏ ਨੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਵੇ। ਅਸੀਂ ਇਹ ਮੰਗ ਕਰਦੇ ਹਾਂ। ਜਿੱਥੇ ਸਾਡੀਆਂ ਮੰਗਾਂ ਨੇ ਉੱਥੇ ਇਹ ਮੰਗ ਵੀ ਸਾਡੀ ਸ਼ਾਮਲ।